ਬਟਾਲਾ ਪੁਲਿਸ ਨੇ ਨਸ਼ਾ ਵੇਚਣ ਵਾਲਾ ਕੀਤੀ ਵੱਡੀ ਕਾਰਵਾਈ। ਬਟਾਲਾ। ਮੁੱਖ ਮੰਤਰੀ ਪੰਜਾਬ ਵੱਲੋਂ ਸੂਬੇ ਦੇ ਜ਼ਿਲ੍ਹਾ ਪੁਲਿਸ ਅਧਿਕਾਰੀਆਂ ਨੂੰ ਨਸ਼ਿਆਂ ਤੇ ਠੱਲ੍ਹ ਪਾਉਣ ਲਈ ਕਾਰਵਾਈ ਕਰਨ ਦੀਆਂ ਹਦਾਇਤਾਂ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੀਆਂ ਕਾਰਵਾਈਆਂ ਵੀ ਤੇਜ਼ ਹੋ ਗਈਆਂ ਹਨ। ਇਸੇ ਕੜੀ ਤਹਿਤ ਬਟਾਲਾ ਪੁਲਿਸ ਨੇ ਐਸਐਸਪੀ ਸੁਹੇਲ ਕਾਸਿਮ ਮੀਰ ਦੀ ਅਗਵਾਈ ਵਿੱਚ ਬਟਾਲਾ ਦੇ ਨਸ਼ੇ ਲਈ ਬਦਨਾਮ ਸਲੱਮ ਏਰੀਆ ਗਾਂਧੀ ਕੈਂਪ 'ਚ ਨਸ਼ਿਆਂ ਨੂੰ ਲੈ ਕੇ ਵੱਡਾ ਤਲਾਸ਼ੀ ਅਭਿਆਨ ਚਲਾਇਆ। ਐਸਐਸਪੀ ਬਟਾਲਾ ਦੀ ਅਗਵਾਈ ਹੇਠ ਡੀਐਸਪੀ ਅਤੇ ਐਸਐਚਓ ਰੈਂਕ ਦੇ ਅਧਿਕਾਰੀਆਂ ਤੋਂ ਇਲਾਵਾ ਤੇ ਹੋਰ ਪੁਲਿਸ ਅਧਿਕਾਰੀਆਂ ਸਮੇਤ ਪੁਲਿਸ ਮੁਲਾਜ਼ਮਾਂ ਨੇ ਇਲਾਕੇ ਦੇ ਘਰਾਂ ਵਿੱਚ ਛਾਪੇਮਾਰੀ ਕੀਤੀ ਹੈ, ਜੋ ਲਗਾਤਾਰ ਜਾਰੀ ਹੈ। ਹਾਲਾਂਕਿ ਇਸ ਦੌਰਾਨ ਫਿਲਹਾਲ ਕਿਸੇ ਨਸ਼ੀਲੇ ਪਦਾਰਥ ਜਾਂ ਹੋਰ ਕੋਈ ਬਰਾਮਦਗੀ ਦੀ ਖਬਰ ਸਾਹਮਣੇ ਨਹੀਂ ਆਈ ਹੈ। ਬਿਊਰੋ ਚੀਫ ਦਵਿੰਦਰ ਸਿੰਘ, ਪੱਤਰਕਾਰ ਅਸ਼ੋਕ ਜਰੇਵਾਲ ਬਾਈਟ ਹੇਠਾਂ ਲਕੀਰ।
ਤਾਂ ਇਹਦੇ ਵਿੱਚ ਬਟਾਲਾ ਪੁਲਿਸ ਦਾ ਖਸੂਸੀ ਤੌਰ ਤੇ ਸਾਡਾ ਜਿਹੜਾ ਫੋਕਸ ਹੈ, ਐਂਟੀ ਡਰੱਗ ਸ਼ੁਰੂ ਤੋਂ ਹੀ ਰਿਹਾ ਹੈ। ਐਂਡ ਇਨ ਫੈਕਟ ਹੁਣ ਜਿਹੜੇ ਦੋ ਮਹੀਨੇ ਲੰਘੇ ਹੈ ਦੋ ਹਜ਼ਾਰ ਪੱਚੀ ਦੇ, ਇਹਦੇ ਵਿੱਚ ਚਾਲੀ ਪਲੱਸ ਅਸੀਂ ਜਿਹੜੇ ਮੁਕੱਦਮੇ ਸਮਗਲਰਸ ਦੇ, ਡਰੱਗ ਪੈਡਲਰਸ ਦੇ ਬਰਖਲਾਫ ਦਰਜ ਕੀਤੇ ਹੋਏ ਨੇ।
ਸਰ, ਇਹ ਜੋ ਸਰਚ ਅਭਿਆਨ ਚੱਲਦੇ ਨੇ, ਇਹਨਾਂ ਦਾ ਕੀ ਲੱਗਦਾ, ਕੀ ਫਾਇਦਾ ਹੁੰਦਾ ਪਬਲਿਕ ਨੂੰ, ਕੀ ਫਾਇਦਾ ਹੁੰਦਾ ਫੋਰਸ ਨੂੰ?
ਇਹਦੇ ਅ, ਫਾਇਦਾ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੇ ਜਿਹੜੇ ਹੌਟ ਸਪਾਟਸ ਹੈਗੇ ਨੇ, ਉੱਥੇ ਅਸੀਂ ਏਰੀਆ ਡੋਮੀਨੈਂਸ ਕਰਦੇ ਹੈ ਐਂਡ ਸ਼ੋਅ ਆਫ ਫੋਰਸ ਵੀ ਹੋ ਜਾਂਦਾ ਹੈ। ਨਾਲੇ ਇੱਕ ਸਟਰੋਂਗ ਮੈਸੇਜ ਜਿਹੜਾ ਗਵਰਨਮੈਂਟ ਵੱਲੋਂ ਹੈਗਾ, ਐਡਮਿਨਿਸਟ੍ਰੇਸ਼ਨ ਵੱਲੋਂ ਹੈਗਾ that there is zero tolerance for drugs, ਤਾਂ ਉਹ ਅ, ਹੈਗਾ। ਨਾਲ ਦੇ ਨਾਲ ਅਸੀਂ ਜਿਹੜੇ ਸਸਪੈਕਟਡ ਪ੍ਰੈਮਿਸਿਸ ਹੁੰਦੇ ਹੈ, ਉੱਥੇ ਸਰਚ ਵੀ ਕਰਦੀ ਕਰਦੇ ਹੈਗੇ ਨੇ। ਐਂਡ ਪਿੱਛੇ ਵੀ ਜਿਹੜੇ ਕਾਸੋਸ ਹੋਏ ਨੇ, ਉੱਥੇ ਰਿਕਵਰੀਜ਼ ਵੀ ਹੋਈਆਂ ਹੈਗੀਆਂ, ਤਾਂ ਪਰਚੇ ਦਰਜ ਹੋਏ ਹੈ, ਗ੍ਰਿਫਤਾਰੀਆਂ ਵੀ ਹੋਈਆਂ ਹੈਗੀਆਂ।
ਸਰ, ਜਿਸ ਤਰੀਕੇ ਨਾਲ ਆਪਰੇਸ਼ਨ ਕਰਦੇ ਹਾਂ ਅਸੀਂ ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਚੱਲੇ ਹਾਂ, ਘਰੋਂ ਬਰਾਮਦਗੀ ਹੁੰਦੀ ਹੈ ਜਦੋਂ ਅਸੀਂ ਰੇਡ ਕਰਦੇ? ਹੁਣ ਚੱਲੇ ਹਾਂ ਅਸੀਂ ਦਸ ਬਾਰਾਂ ਘਰਾਂ ਦੇ ਵਿੱਚ ਜਾਣਾ ਹੀ ਹੈ, ਜਿਹੜਾ ਤੁਸੀਂ ਪਹਿਲਾਂ ਡਿਸਾਈਡ ਕਰਕੇ ਆਏ।
ਤੁਸੀਂ ਨਾਲ ਚਲੋ, ਤੁਸੀਂ ਦੇਖੋ।
ਰਿਕਵਰੀ ਹੋਏਗੀ?
ਦੇਖੋ ਤੁਸੀਂ।